ਉਹਨਾਂ ਨੇ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਅਮਰੀਕਾ ਦਾ 100 ਡਾਲਰ ਕੱਢਿਆ ਤੇ ਰਾਜੂ ਬਾਈ ਨੂੰ ਆਖਿਆ ਵੀ ਕਬੱਡੀ 'ਚ ਕਿਸੇ ਲੋੜਵੰਦ ਵਿਅਕਤੀ ਦੀ ਆਪਾਂ ਹੈਲਪ ਕਰਨੀ ਹੈ। ਅਮਰੀਕਾ ਦਾ 100 ਡਾਲਰ, ਆਪਾਂ ਹਿਸਾਬ ਲਾ ਲਈਏ ਵੀ 7000 ਤੋਂ ਉੱਪਰ ਰਾਸ਼ੀ ਬਣ ਜਾਣੀ ਹੈ। ਤੇ ਕਹਿੰਦੇ ਵੀ ਇਸ ਗਰਾਊਂਡ ਦੇ ਵਿੱਚ ਜੋ ਸੇਵਾ ਕਰ ਰਿਹਾ ਬਾਬਾ ਸੀਤਾ ਚੜਿੱਕ ਵਾਲਾ, ਉਹ ਬਜ਼ੁਰਗ ਹੈ। ਮੈਂ ਬਾਬੇ ਸੀਤੇ ਨੂੰ ਬੇਨਤੀ ਕਰਾਂਗਾ, ਉਹ ਇਧਰਲੀ ਸਾਈਡ ਆ ਜਾਣ। ਉਹ ਜਿਹੜਾ ਅਮਰੀਕਾ ਦਾ 100 ਡਾਲਰ ਹੈ, ਉਹ ਬਾਬੇ ਸੀਤੇ ਚੜਿੱਕ ਵਾਲੇ ਨੂੰ ਜੋ ਮਾਨ ਦੇ ਵਿੱਚ ਦਿੱਤਾ ਜਾ ਰਿਹਾ ਹੈ। ਇੱਕ ਵਾਰੀ ਇਹ ਸੋਚ ਦੇ ਲਈ ਤਾੜੀਆਂ ਮਾਰ ਦਿਓ ਮੇਰੇ ਭਰਾ।
ਜ਼ੋਰਦਾਰ ਤਾੜੀਆਂ ਮਾਤਾ ਸ਼ਮਸ਼ੇਰ ਕੌਰ ਦੇ ਲਈ ਮਾਰ ਦਿਓ ਮੇਰੇ ਮਿੱਤਰੋ, ਰਾਜੂ ਰਣੀਏ ਲਈ। ਇਹ ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ ਤੇ ਮਾਵਾਂ ਦੇ ਹਰਜਾਨੇ ਲੋਕੋ ਕੌਣ ਭਰੇ। ਬਾਬਾ ਸੀਤਾ ਚੜਿੱਕ ਵਾਲਾ, ਉਮਰ ਵੀ ਬਹੁਤ ਵੱਡੀ ਹੋ ਗਈ ਹੈ। ਮੱਖਣ ਚੜਿੱਕ ਸਾਹਿਬ ਜੀ ਨੇ ਮਾਈਕ ਤੋਂ ਕਿਹਾ ਸੀਗਾ, ਮੱਖਣ ਚੜਿੱਕ ਜੀ ਆਪ ਬਹੁਤ ਵੱਡੇ ਮੱਲ ਸਾਡੀ ਖੇਡ ਕਬੱਡੀ ਦੇ, ਅਨੇਕਾਂ ਖਿਡਾਰੀ ਜਿਹੜੇ ਕਬੱਡੀ ਦੇ ਤਿਆਰ ਕੀਤੇ ਮੱਖਣ ਚੜਿੱਕ ਸਾਹਿਬ ਜੀ ਨੇ। ਤੇ ਮੱਖਣ ਚੜਿੱਕ ਜੀ ਨੇ ਆਪਦੇ ਮੂੰਹੋਂ ਕਿਹਾ ਸੀਗਾ, ਜੇ ਮੈਂ ਕਬੱਡੀ ਦਾ ਖਿਡਾਰੀ ਬਣਿਆ ਤੇ ਬਾਬਾ ਸੀਤਾ ਜੀ ਚੜਿੱਕ ਕਰਕੇ ਬਣਿਆ। ਇਹ ਬਾਬਾ ਜੀ ਜਿੱਥੇ ਵੀ ਜਾਂਦੇ ਆ, ਇਹ ਗਰਾਊਂਡ ਦੀ ਦਿਲੋਂ ਸੇਵਾ ਕਰਦੇ ਆ। ਇੱਕ ਬਾਬਾ ਜੀ ਦੀ ਚੜ੍ਹਦੀ ਕਲਾ ਲਈ ਜੈਕਾਰਾ ਛੱਡੀਏ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹਨਾਂ ਅਮਰੀਕਾ ਵਾਲੇ ਪਰਿਵਾਰਾਂ ਦਾ ਧੰਨਵਾਦ ਕਰਦੇ ਆ। ਸ਼ਮਸ਼ੇਰ ਕੌਰ ਜੀ ਧਾਲੀਵਾਲ, ਉਹਨਾਂ ਦੇ ਵੱਲੋਂ ਵੱਡੇ ਮਾਣ ਬਾਬਾ ਸੀਤਾ ਚੜਿੱਕ ਵਾਲਾ ਉਹਨਾਂ ਦੇ ਲਈ ਕੀਤੇ ਗਏ ਆ ਅਮਰੀਕਾ ਦਾ 100 ਡਾਲਰ। ਬਾਈ ਕਹਿੰਦਾ ਵੀ ਆਪਾਂ ਇੰਡੀਅਨ ਕਰੰਸੀ ਦੇ ਵਿੱਚ ਕਨਵਰਟ ਕਰਕੇ ਆਇਆ ਪੁੱਜਦੀ ਕਰ ਦੇਣੀ ਹੈ।
ਤੇ ਉਧਰ ਸਾਡਾ ਵੀਰ ਹੈ ਪੰਜਾਬ ਲਾਈਵ ਨੰਬਰ।
ਉਧਰ ਬਹੁਤ ਬਹੁਤ ਧੰਨਵਾਦ।